ਸੰਗਤ ਜੀ, ਜੋ ਇਹ ਤਸਵੀਰਾਂ ਤੁਸੀਂ ਦੇਖ ਪਾ ਰਹੇ ਹੋ, ਗੁਰਦੁਆਰਾ ਸ਼੍ਰੀ ਹੇਮਕੁੰਟ ਸਾਹਿਬ ਰਿਸ਼ੀਕੇਸ਼ ਦੀਆਂ ਹਨ, ਜਿੱਥੋਂ ਕਿ ਯਾਤਰਾ ਸ਼ੁਰੂ ਕੀਤੀ ਜਾਂਦੀ ਹੈ। ਇਸ ਵੇਲੇ ਅਸੀਂ ਰਿਸ਼ੀਕੇਸ਼ ਗੁਰਦੁਆਰਾ ਸਾਹਿਬ ਵਿੱਚ ਪਹੁੰਚ ਚੁੱਕੇ ਹਾਂ, ਜਿੱਥੇ ਕਿ ਦਰਸ਼ਨ ਕਰਾਂਗੇ ਅਤੇ ਤੁਹਾਨੂੰ ਦਰਸ਼ਨ ਕਰਾਵਾਂਗੇ। ਬਹੁਤ ਹੀ ਸੋਹਣਾ ਗੁਰਦੁਆਰਾ ਸਾਹਿਬ ਹੈ, ਜਿੱਥੇ ਲੋਕ ਨਤਮਸਤਕ ਹੁੰਦੇ ਹਨ ਅਤੇ ਆਪਣੇ ਮਨ ਦੀਆਂ ਸ਼ਰਧਾ ਭਾਵਨਾਵਾਂ ਗੁਰੂ ਮਹਾਰਾਜ ਅੱਗੇ ਪ੍ਰਗਟ ਕਰਦੇ ਹਨ ਅਤੇ ਸੁੱਖ ਮੰਗਦੇ ਹਨ ਕਿ ਯਾਤਰਾ ਸੰਪੂਰਨ ਹੋ ਜਾਵੇ। ਤਸਵੀਰਾਂ ਦਿਖਾ ਪਾ ਰਹੇ ਹਾਂ ਡੇਲੀ TOP NEWS ਦੇ ਰਾਹੀਂ ਕਿਸ ਤਰ੍ਹਾਂ ਸੰਗਤ ਆ ਰਹੀ ਹੈ। ਬਹੁਤ ਹੀ ਵਧੀਆ ਗੁਰਦੁਆਰਾ ਸਾਹਿਬ ਹੈ। ਇੱਥੇ ਦੱਸਣਾ ਜ਼ਰੂਰੀ ਹੋਵੇਗਾ ਕਿ ਇਹ ਜਿਹੜੀ ਲੰਬੀ ਕਤਾਰ ਤੁਸੀਂ ਦੇਖ ਰਹੇ ਜੇ, ਇਹ ਰਜਿਸਟ੍ਰੇਸ਼ਨ ਦੀ ਕਤਾਰ ਹੈ। ਜਦੋਂ ਆਪਾਂ ਚਾਰ ਧਾਮ ਦੀ ਯਾਤਰਾ ਕਰਨੀ ਹੋਵੇ, ਇੱਥੋਂ ਇੱਕ ਰਜਿਸਟ੍ਰੇਸ਼ਨ ਕਾਰਡ ਮਿਲਦਾ ਹੈ, ਜੋ ਸਾਡੇ ਆਧਾਰ ਕਾਰਡ ਦੇ ਨਾਲ ਲਿੰਕ ਹੁੰਦਾ ਹੈ, ਜਿਸ ਵਿੱਚ ਇੰਸ਼ੋਰੈਂਸ ਵੀ ਕੀਤੀ ਜਾਂਦੀ ਹੈ। ਇਹ ਕਰਨਾ ਬਹੁਤ ਹੀ ਜ਼ਰੂਰੀ ਹੋਵੇਗਾ। ਇਸ ਕਰਕੇ ਇਸ ਲਾਈਨ ਦੇ ਵਿੱਚ ਲੱਗ ਕੇ ਸਭ ਤੋਂ ਪਹਿਲਾਂ ਤੁਸੀਂ ਆਪਣੀ ਰਜਿਸਟ੍ਰੇਸ਼ਨ ਕਰਵਾਓ ਕਿ ਤੁਸੀਂ ਹੇਮਕੁੰਟ ਸਾਹਿਬ ਦੀ ਯਾਤਰਾ ਕਰਨ ਵਾਸਤੇ ਜਾ ਰਹੇ ਹੋ। ਇਸ ਰਜਿਸਟ੍ਰੇਸ਼ਨ ਦਾ ਸਮਾਂ ਸਵੇਰੇ 5 ਵਜੇ ਤੋਂ ਲੈ ਕੇ ਰਾਤ 8 ਵਜੇ ਤੱਕ ਹੈ। ਕੰਪਿਊਟਰ ਲੱਗੇ ਹੋਏ ਹਨ। ਲਾਈਨ ਵਿੱਚ ਲੱਗਣ ਦਾ ਸਮਾਂ ਲੱਗੇਗਾ ਵੱਧ, ਪਰ 2-3 ਮਿੰਟਾਂ 'ਚ ਕਾਰਡ ਰੈਡੀ ਹੋ ਜਾਵੇਗਾ। ਛੋਟੇ ਛੋਟੇ ਬੱਚੇ ਵੀ ਉੱਥੇ ਗੁਰੂ ਮਹਾਰਾਜ ਦਾ ਨਾਮ ਜਪਦੇ ਹੋਏ ਨਜ਼ਰ ਆਏ। ਇਹ ਉਹ ਕਾਰਡ ਹੈ ਜੋ ਬਹੁਤ ਹੀ ਬਣਾਉਣਾ ਜ਼ਰੂਰੀ ਹੋਵੇਗਾ, ਜੋ ਮੇਰੇ ਸਹਿਯੋਗੀ ਹਰਮਨਪ੍ਰੀਤ ਸਿੰਘ ਦੇ ਹੱਥ ਵਿੱਚ ਦੇਖ ਰਹੇ ਹੋ। ਇਸ ਦੇ ਨਾਲ ਹੀ ਤੁਸੀਂ ਯਾਤਰਾ ਕਰੋਗੇ।